ਸਹੁਰੇ ਨੇ ਜਵਾਈ ਰਗੜਤਾ ਪੈਂਤੀ ਲੱਖ ਦੇ ਵਿੱਚ। ਜਵਾਈ ਜਾਣ ਨੂੰ ਫਿਰਦਾ ਸੀ ਕੈਨੇਡਾ ਤੇ ਸਹੁਰੇ ਨੇ ਇਹੋ ਜਿਹਾ ਜਹਾਜ਼ ਦੀ ਬਾਰੀ ਨੂੰ ਹੱਥ ਪਵਾਇਆ ਕਿ ਹੁਣ ਮਾਂ ਦਾ ਪੁੱਤ ਧਾਹਾਂ ਮਾਰ-ਮਾਰ ਕੇ ਰੋਂਦਾ। ਜਿਹੜੀ ਚਾਰ ਕਿੱਲੇ ਜ਼ਮੀਨ ਸੀ ਉਹ ਵੀ ਵੇਚ ਬੈਠਾ, ਜਿਹੜੀਆਂ ਤੀਹ ਪੈਂਤੀ ਗਾਵਾਂ ਸੀ ਉਹ ਵੀ ਵੇਚ ਬੈਠਾ ਤੇ ਆਖਰ ਨੂੰ ਹੁਣ ਜਾ ਕੇ ਮਲੇਸ਼ੀਆ ਬੈਠਾ ਤੇ ਹੁਣ ਲੋਕਾਂ ਨੂੰ ਮੱਤਾਂ ਦਿੰਦਾ ਕਿ ਭਰਾਵੋ, ਕੈਨੇਡਾ ਦੇ ਚਾਅ 'ਚ ਕਿਤੇ ਸਹੁਰਿਆਂ ਦੇ ਧੱਕੇ ਨਾ ਚੜ੍ਹ ਜਿਓ, ਕਿਤੇ ਤੁਸੀਂ ਇਹੋ ਜਿਹੇ ਸਹੁਰਿਆਂ ਦੇ ਘਰ ਵਿਆਹ ਨਾ ਕਰਾ ਬੈਠਿਓ। ਇਹੋ ਜਿਹਾ ਉਸ ਬਾਈ ਨਾਲ ਕੀ ਹੋਇਆ, ਇਹ ਤੁਸੀਂ ਸੁਣ ਕੇ ਬਿਲਕੁਲ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦੇ ਸਹੁਰਿਆਂ ਨੇ ਉਸ ਬਾਈ ਦੇ ਨਾਲ ਇੰਨੀ ਕੁ ਵੱਡੀ ਚਾਲ ਖੇਡੀ ਕਿ ਬਾਈ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੇ ਨਾਲ ਬਣ ਕੀ ਗਿਆ। ਬਾਈ ਨੂੰ ਵਿਆਹ ਤੋਂ ਘੱਟੋ ਘੱਟ ਪੰਜ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਹੋਈ ਆ ਤੇ ਠੱਗੀ ਇਹੋ ਜਿਹੇ ਤਰੀਕੇ ਨਾਲ ਵੱਜੀ ਕਿ ਵੱਡਿਆਂ ਵੱਡਿਆਂ ਨੂੰ ਵੀ ਨਹੀਂ ਪਤਾ ਲੱਗਣਾ ਵੀ ਸਾਡੇ ਨਾਲ ਠੱਗੀ ਵੱਜ ਗਈ। ਆਜੋ ਕਰਦੇ ਹਾਂ ਬਾਈ ਦੀ ਹੱਡ ਬੀਤੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਕੀ ਹੁੰਦਾ ਕਿ ਸਾਡੇ ਕੋਲੇ ਸਾਢੇ ਕੁ ਚਾਰ ਕਿੱਲੇ ਜ਼ਮੀਨ ਦੇ ਹੁੰਦੇ ਆ, ਤੀਹ ਪੈਂਤੀ ਸਾਡੇ ਕੋਲੇ ਗਾਵਾਂ ਹੁੰਦੀਆਂ ਨੇ, ਸਾਡਾ ਆਪਦਾ ਡੈਰੀ ਫਾਰਮ ਹੁੰਦਾ। ਕਹਿੰਦਾ ਵੀ ਜਿਹੜਾ ਮੇਰਾ ਪਿਓ ਸੀਗਾ ਉਹ ਜਮਾਂ ਕੋਰਾ ਅਨਪੜ੍ਹ ਸੀਗਾ, ਵੀ ਜਾਣੀ ਕਿ ਉਹ ਸ਼ਹਿਰ ਵੀ ਬਹੁਤ ਘੱਟ ਜਾਂਦਾ ਸੀਗਾ। ਜੇ ਕੋਈ ਸੌਦਾ ਪੱਤਾ ਲਿਆਉਣਾ ਹੁੰਦਾ ਸੀਗਾ ਬਸ ਉਸ ਦਿਨ ਹੀ ਉਹ ਸ਼ਹਿਰ ਜਾਂਦਾ ਸੀਗਾ, ਵੈਸੇ ਕਦੇ ਉਹ ਸ਼ਹਿਰ ਨਹੀਂ ਗਿਆ, ਕਦੇ ਉਹ ਪਿੰਡ 'ਚ ਕਿਸੇ ਬੰਦੇ ਕੋਲੇ ਫਾਲਤੂ ਨਹੀਂ ਖੜਿਆ, ਬਸ ਉਹਨੂੰ ਆਪਦੇ ਘਰ ਦੇ ਕੰਮ ਨਾਲ ਹੀ ਮਤਲਬ ਹੁੰਦਾ ਸੀਗਾ। ਕਹਿੰਦਾ ਚਲੋ ਜੀ ਮੈਂ ਵੀ ਘਰਦਿਆਂ ਦਾ ਕੱਲਾ ਕੱਲਾ ਜਵਾਕ ਸੀਗਾ ਤੇ ਪੜ੍ਹਨ ਲਿਖਣ 'ਚ ਕਹਿੰਦਾ ਭਰਾਵਾ ਆਪਣਾ ਵੀ ਹੱਥ ਟਾਈਟ ਹੀ ਸੀਗਾ। ਕਹਿੰਦਾ ਮੈਂ ਵੀ ਅੱਠ ਨੌ ਪੜ੍ਹੀਆਂ, ਕਦੇ ਅੱਠਵੀਂ ਚੋਂ ਫੇਲ ਹੋ ਗਿਆ, ਕਦੇ ਨੌਵੀਂ ਚੋਂ ਫੇਲ ਹੋ ਗਿਆ। ਕਹਿੰਦਾ ਐਂ ਧੱਕੇ ਧੌੜੇ ਖਾਂਦਿਆਂ ਨੇ ਮਸਾਂ ਨੌ ਕੁ ਕਲਾਸਾਂ ਕੀਤੀਆਂ ਤੇ ਮੈਂ ਪੜ੍ਹਨੋਂ ਹਟ ਗਿਆ। ਮੈਂ ਕਿਹਾ ਵੀ ਆਪਣੇ ਵੱਸ ਦੀ ਗੱਲ ਹੈ ਨਹੀਂ। ਚਲੋ ਜੀ ਕਹਿੰਦਾ ਮੈਂ ਆਪਦੇ ਫਾਦਰ ਸਾਹਿਬ ਨਾਲ ਖੇਤੀ ਕਰਨ ਲੱਗ ਗਿਆ, ਤੀਹ ਪੈਂਤੀ ਸਾਡੀਆਂ ਗਾਵਾਂ ਸੀ ਉਹ ਸਾਂਭਣ ਸੁੰਭਣ ਲੱਗ ਗਿਆ। ਕਹਿੰਦਾ ਹੁਣ ਸਾਡੇ ਰਿਸ਼ਤੇਦਾਰਾਂ ਚੋਂ ਦੋ ਤਿੰਨ ਮੁੰਡੇ ਸੀ ਜਿਹੜੇ ਕਿ ਬਾਹਰ ਗਏ ਹੋਏ ਸੀਗੇ, ਕੋਈ ਅਮਰੀਕਾ ਗਿਆ ਸੀ, ਕੋਈ ਆਸਟ੍ਰੇਲੀਆ ਗਿਆ ਸੀ, ਕੋਈ ਕੈਨੇਡਾ ਗਿਆ ਸੀਗਾ। ਕਹਿੰਦਾ ਉਹਨਾਂ ਦੇ ਮੈਨੂੰ ਫੋਨ ਫਾਨ ਅਕਸਰ ਆਉਂਦੇ ਰਹਿੰਦੇ ਸੀਗੇ। ਕਹਿੰਦਾ ਯਾਰ ਉਹਨਾਂ ਨਾਲ ਦੇਖ ਕੇ ਮੈਨੂੰ ਬੜੀ ਫੀਲਿੰਗ ਆਵੇ ਵੀ ਯਾਰ ਆਪਾਂ ਕਿੱਧਰ ਗੋਹੇ 'ਚ ਮੱਥਾ ਮਾਰਦੇ ਫਿਰਦੇ ਆਂ, ਕਿੱਧਰ ਗਾਵਾਂ ਦੀਆਂ ਪੂਛਾਂ ਮਰੋੜਦੇ ਫਿਰਦੇ ਆਂ, ਹਨਾ, ਕਿੱਧਰ ਮਿੱਟੀ ਨਾਲ ਮਿੱਟੀ ਹੁੰਦੇ ਫਿਰਦੇ ਆਂ, ਵੀ ਯਾਰ ਆਪਾਂ ਵੀ ਕਿਸੇ ਬਾਹਰਲੇ ਦੇਸ਼ ਜਾਂਦੇ ਆਂ ਤੇ ਜਾ ਕੇ ਡਾਲਰ ਕਮਾਵਾਂਗੇ, ਨਾਲੇ ਐਸ਼ ਕਰਾਂਗੇ, ਨਾਲੇ ਵੱਡੀਆਂ ਗੱਡੀਆਂ 'ਚ ਘੁੰਮਾਂਗੇ। ਚਲੋ ਜੀ ਕਹਿੰਦਾ ਵੀ ਅਸੀਂ ਕੀ ਕੀਤਾ, ਅਸੀਂ ਆਈਲੈਟਸ ਵਾਲੀ ਕੁੜੀ ਦੀ ਭਾਲ ਸ਼ੁਰੂ ਕਰਤੀ। ਕਹਿੰਦਾ ਚਲੋ ਜੀ ਭਾਲ ਸ਼ੁਰੂ ਕਰਤੀ ਤੇ ਉਸ ਤੋਂ ਥੋੜੇ ਕੁ ਦਿਨਾਂ ਬਾਅਦ ਪਿੰਡ 'ਚੋਂ ਹੀ ਸਾਡਾ ਕੋਈ ਯਾਰ ਮਿੱਤਰ ਹੁੰਦਾ ਤੇ ਉਹਨੇ ਕਹਿੰਦਾ ਚੰਡੀਗੜ੍ਹ ਕਿਸੇ ਏਜੰਟ ਨੂੰ ਮਿਲਣ ਜਾਣਾ ਹੁੰਦਾ ਬਾਹਰ ਜਾਣ ਦੇ ਚੱਕਰ 'ਚ, ਤੇ ਉਹ ਮੈਨੂੰ ਨਾਲ ਲੈ ਜਾਂਦਾ ਵੀ ਆ ਯਾਰ ਵੀ ਆਪਾਂ ਚੰਡੀਗੜ੍ਹ ਜਾ ਕੇ ਆਉਣਾ, ਵੀ ਕੱਲ੍ਹ ਨੂੰ ਵਾਪਸ ਆ ਜਾਂਗੇ, ਆ ਚੱਲੀਏ। ਕਹਿੰਦਾ ਹੁਣ ਕੀੜਾ ਮੇਰੇ ਵੀ ਸੀ ਬਾਹਰ ਜਾਣ ਵਾਲਾ, ਮੈਂ ਕਿਹਾ ਵੀ ਚੱਲ ਜਾ ਆਉਂਦੇ, ਵੀ ਦੇਖ ਤਾਂ ਆਈਏ ਵੀ ਚੰਡੀਗੜ੍ਹ ਏਜੰਟ ਏਜੁੰਟ ਕਿਹੋ ਜਿਹੇ ਹੁੰਦੇ, ਕੀ ਕਰਦੇ ਆ, ਕਿਉਂਕਿ ਸਾਡੇ ਖਾਨਦਾਨ 'ਚੋਂ ਪਹਿਲਾਂ ਕੋਈ ਚੰਡੀਗੜ੍ਹ ਵੀ ਨਹੀਂ ਕਹਿੰਦਾ ਗਿਆ ਸੀ ਕਦੇ। ਕਹਿੰਦਾ ਚਲੋ ਜੀ ਮੈਂ ਚਾਈਂ ਚਾਈਂ ਚੰਡੀਗੜ੍ਹ ਚਲਾ ਗਿਆ। ਉੱਥੇ ਜਾ ਕੇ ਕਹਿੰਦਾ ਮੇਰੇ ਦੋਸਤ ਨੇ ਕਹਿ ਦਿੱਤਾ ਵੀ ਇਸ ਮੁੰਡੇ ਨੇ ਵੀ ਬਾਹਰ ਜਾਣਾ ਜੀ ਤੇ ਇਹ ਕੋਈ ਆਈਲੈਟਸ ਦੀ ਕੁੜੀ ਲੱਭਦਾ ਪਿਆ। ਚਲੋ ਜੀ ਕਹਿੰਦਾ ਏਜੰਟ ਨੇ ਮੈਨੂੰ ਪੁੱਛਿਆ ਪੁੱਛਿਆ ਵੀ ਕਾਕਾ ਕਿੰਨੀ ਕੁ ਤੁਹਾਡੇ ਕੋਲੇ ਜ਼ਮੀਨ ਆ, ਕੀ ਕੰਮ ਕਾਰ ਕਰਦੇ ਹੋ, ਕਿੰਨੀ ਤੇਰੀ ਉਮਰ ਹੋ ਗਈ। ਕਹਿੰਦਾ ਮੈਂ ਚਾਈਂ ਚਾਈਂ ਸਾਰਾ ਕੁਝ ਦੱਸਤਾ। ਉਹ ਕਹਿੰਦਾ ਯਾਰ ਮੇਰੇ ਧਿਆਨ 'ਚ ਇੱਕ ਦੋ ਰਿਸ਼ਤੇ ਤਾਂ ਹੈਗੇ ਆ, ਵੀ ਤੂੰ ਐਂ ਕਰ, ਤੂੰ ਮੈਨੂੰ ਉਹਦਾ ਫੋਨ ਨੰਬਰ ਦੇ ਜਾ ਤੇ ਮੈਂ ਕਹਿੰਦਾ ਕੁੜੀ ਵਾਲਿਆਂ ਨਾਲ ਗੱਲਬਾਤ ਕਰ ਲੂੰਗਾ ਤੇ ਫੇਰ ਕਹਿੰਦਾ ਤੈਨੂੰ ਦੱਸੂਗਾ ਜੇ ਉਹਨਾਂ ਨੇ ਹਾਂ ਕਰਤੀ। ਕਹਿੰਦਾ ਭਰਾਵਾ ਮੈਂ ਚਾਈਂ ਚਾਈਂ ਏਜੰਟ ਨੂੰ ਨੰਬਰ ਲਿਖਾ ਦਿੱਤਾ। ਨੰਬਰ ਲਿਖਾਏ ਕਹਿੰਦਾ ਮੈਂ ਘਰੇ ਆ ਗਿਆ। ਚਲੋ ਜੀ, ਕਹਿੰਦਾ ਦੋ ਕੁ ਮਹੀਨੇ ਟੱਪ ਗਏ। ਦੋ ਕੁ ਮਹੀਨਿਆਂ ਬਾਅਦ ਕਹਿੰਦਾ ਮੈਨੂੰ ਉਸ ਏਜੰਟ ਦਾ ਫੋਨ ਆਉਂਦਾ ਵੀ ਇਸ ਤਰ੍ਹਾਂ ਕਰਕੇ ਕਾਕਾ ਇੱਕ ਰਿਸ਼ਤਾ ਆਇਆ, ਵੀ ਜੇ ਤੇਰੀ ਕਿਤੇ ਪੱਕ ਠੱਕ ਨਹੀਂ ਹੋਈ ਤਾਂ ਗੱਲ ਚਲਾਈਏ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਜੀ, ਗੱਲ ਤੁਸੀਂ ਚਲਾ ਦਿਓ। ਕਹਿੰਦਾ ਮੈਨੂੰ ਏਜੰਟ ਕਹਿੰਦਾ ਪਹਿਲਾਂ ਤੁਹਾਨੂੰ ਮੈਂ ਕੁੜੀ ਦੀ ਫੋਟੋ ਭੇਜੂੰਗਾ, ਵੀ ਜੇ ਤੁਹਾਨੂੰ ਕੁੜੀ ਪਸੰਦ ਹੋਈ ਫੇਰ ਹੀ ਆਪਾਂ ਗੱਲ ਗਾਂਹ ਤੋਰਾਂਗੇ, ਨਹੀਂ ਤੇ ਆਪਾਂ ਗੱਲ ਗਾਂਹ ਨਹੀਂ ਤੋਰਦੇ। ਮੈਂ ਕਿਹਾ ਜੀ ਠੀਕ ਆ, ਕੋਈ ਗੱਲ ਨਹੀਂ। ਕਹਿੰਦਾ ਭਰਾਵਾ ਦੋ ਤਿੰਨ ਦਿਨ ਲੰਘਣ ਤੋਂ ਬਾਅਦ ਉਸ ਏਜੰਟ ਨੇ ਮੈਨੂੰ ਕੁੜੀ ਦੀ ਫੋਟੋ ਭੇਜੀ। ਕਹਿੰਦਾ ਭਾਈ ਕੁੜੀ ਦੇਖੀ, ਓਏ ਹੋਏ, ਕਹਿੰਦਾ ਭੁੱਖ ਲਵੇ ਕੁੜੀ ਨੂੰ ਦੇਖਦੇ, ਐਡੀ ਸੋਹਣੀ ਸੁਨੱਖੀ ਉੱਚੀ ਲੰਮੀ। ਕਹਿੰਦਾ ਮੈਂ ਤਾਂ ਮਾਰਾਂ ਛਾਲਾਂ, ਸੋਚਿਆ ਵੀ ਜਿਹਦਾ ਰਿਸ਼ਤਾ ਹੋ ਗਿਆ ਮੇਰੇ ਤਾਂ ਪੈਰ ਹੀ ਜੰਨਤ 'ਚ ਪੈ ਜਾਣਗੇ। ਕਹਿੰਦਾ ਚਲੋ ਜੀ, ਕਹਿੰਦਾ ਥੋੜੇ ਦਿਨ ਲੰਘੇ ਤੇ ਮੈਨੂੰ ਏਜੰਟ ਕਹਿੰਦਾ ਵੀ ਇਸ ਤਰ੍ਹਾਂ ਹੁਣ ਕੁੜੀ ਵਾਲੇ ਤੁਹਾਡਾ ਘਰ ਵੇਖਣ ਆਉਣਗੇ। ਕਹਿੰਦਾ ਮੈਂ ਕਿਹਾ ਜੀ ਜੀ ਆਇਆਂ ਨੂੰ ਆ ਜਾਓ। ਕਹਿੰਦਾ ਚਲੋ ਜੀ, ਕੁੜੀ ਵਾਲੇ ਸਾਡੇ ਘਰੇ ਵੇਖਣ ਆਉਂਦੇ। ਉਹ ਤਾਂ ਚੰਗੀ ਵੱਡੀ ਗੱਡੀ ਤੇ ਆਉਂਦੇ ਆ ਭਰਾਵਾ, ਤੇ ਚੰਗੀ ਉਹਨਾਂ ਨੇ ਕੱਪੜੇ ਕੁੱਪੜੇ ਪੂਰੇ ਬ੍ਰਾਂਡਡ ਪਾਏ ਹੁੰਦੇ ਆ, ਤੇ ਦੇਖ ਕੇ ਮੈਨੂੰ ਕਹਿੰਦੇ ਵੀ ਸਾਨੂੰ ਮੁੰਡਾ ਪਸੰਦ ਆ। ਚਲੋ ਜ਼ਮੀਨ ਜਮੂਨ ਪੁੱਛਦੇ ਆ, ਡੰਗਰ ਵੱਛਾ ਪੁੱਛਦੇ ਆ, ਕਿੰਨੀ ਕੁ ਤੁਹਾਨੂੰ ਆਮਦਨ ਆ, ਸਾਰਾ ਕੁਝ ਪੁੱਛਦੇ ਆ। ਫਿਰ ਕਹਿੰਦੇ ਕੋਈ ਗੱਲ ਨਹੀਂ ਜੀ, ਮੁੰਡਾ ਚੰਗਾ ਹੋਣਾ ਚਾਹੀਦਾ, ਕੁੜੀ ਨੇ ਤਾਂ ਬਾਹਰ ਚਲੀ ਜਾਣਾ, ਮੁੰਡੇ ਨੂੰ ਵੀ ਲੈ ਜਾਣਾ, ਬਸ ਇਹਨਾਂ ਦੀ ਜ਼ਿੰਦਗੀ ਵਧੀਆ ਬਣ ਜਾਣੀ ਆ। ਤੇ ਕਹਿੰਦਾ ਬਈ ਮੈਨੂੰ ਬੜਾ ਚਾਅ ਵੀ ਮੈਨੂੰ ਪਸੰਦ ਕਰਕੇ। ਕਹਿੰਦਾ ਉਸ ਤੋਂ ਬਾਅਦ ਅਸੀਂ ਕੁੜੀ ਨੂੰ ਦੇਖਣ ਜਾਂਦੇ ਆ ਕੁੜੀ ਵਾਲਿਆਂ ਦੇ ਘਰੇ। ਕਹਿੰਦਾ ਭਰਾਵਾ ਜਦੋਂ ਮੈਂ ਕੁੜੀ ਵਾਲਿਆਂ ਦੀ ਕੋਠੀ ਦੇਖੀ, ਕਹਿੰਦਾ ਮੈਂ ਕਿਹਾ ਓਏ ਹੋਏ ਹੋਏ, ਕਹਿੰਦਾ ਮੈਂ ਕਿਹਾ ਯਾਰ ਆਹ ਤਾਂ ਸਵਰਗਾਂ 'ਚ ਹੀ ਪੈਰ ਪੈ ਗਿਆ। ਕਹਿੰਦਾ ਚਲੋ ਜੀ, ਕੁੜੀ ਦੇਖੀ ਬਹੁਤ ਸੋਹਣੀ ਸੁਨੱਖੀ, ਅਸੀਂ ਪੱਟ ਝੱਟ ਪੱਟ ਹਾਂ ਕਰਤੀ। ਤਾਂ ਪਿਓ ਕਹਿੰਦਾ ਘਰੇ ਆ ਕੇ ਦੋ ਕੁ ਪੈਗ ਲਾ ਕੇ ਮੁੱਛਾਂ ਨੂੰ ਵੱਟ ਦੇ ਕੇ ਕਹਿੰਦਾ ਕਹਿੰਦਾ ਯਾਰ ਆਪਣੇ ਤਾਂ ਰਿਸ਼ਤੇਦਾਰ ਬਾਹਲੇ ਤਕੜੇ ਆ, ਕਹਿੰਦਾ ਯਾਰ ਕੋਠੀ ਕਾਠੀ ਤਾਂ ਉਹਨਾਂ ਦੀ ਐਂ ਜਿਵੇਂ ਮਹਿਲ ਛੱਤਿਆ ਹੁੰਦਾ, ਕਹਿੰਦਾ ਸਾਨੂੰ ਯਾਰ ਬੜਾ ਚਾਅ। ਕਹਿੰਦਾ ਫਿਰ ਮੇਰਾ ਸਹੁਰਾ ਵਿਆਹ ਤੋਂ ਪਹਿਲਾਂ ਸਾਨੂੰ ਇਹ ਕਹਿੰਦਾ ਫੋਨ ਕਰਕੇ ਵੀ ਗੱਲ ਸੁਣੋ ਬੜੇ ਪਿਆਰ ਨਾਲ, ਵੀ ਆਪਾਂ ਦੋਵਾਂ ਘਰਾਂ ਨੇ ਵਿਆਹ ਤੇ ਕੋਈ ਫਾਲਤੂ ਖਰਚਾ ਨਹੀਂ ਕਰਨਾ, ਵੀ ਐਵੇਂ ਤੁਸੀਂ ਵੀ ਖਰਚਾ ਕਰੋਗੇ ਅਸੀਂ ਵੀ ਖਰਚਾ ਕਰਾਂਗੇ, ਠੀਕ ਆ, ਜਿਹੜਾ ਅਸੀਂ ਪੈਸਾ ਧੇਲਾ ਦੇਣਾ ਉਹ ਸਾਰਾ ਅਸੀਂ ਕੁੜੀ ਦੇ ਨਾਂ ਜਮ੍ਹਾਂ ਕਰਾ ਦੇਣਾ, ਠੀਕ ਆ, ਕਿਉਂਕਿ ਕੁੜੀ ਮੁੰਡੇ ਨੇ ਤਾਂ ਬਾਹਰ ਚਲੇ ਜਾਣਾ, ਆਪਾਂ ਕੀ ਕਰਨਾ, ਕਹਿੰਦਾ ਸਮਾਨ ਖਰੀਦ ਕੇ ਕੀ ਕਰਨਾ ਇੰਨੇ ਦਾਜ ਦਾ। ਕਹਿੰਦੇ ਅਸੀਂ ਆਖਿਆ ਯਾਰ ਬੰਦੇ ਬੜੇ ਸਿਆਣੇ ਆ ਤਾਂ ਹਨਾ, ਅਸੀਂ ਕਿਹਾ ਠੀਕ ਆ ਜੀ ਠੀਕ ਆ। ਚਲੋ ਜੀ, ਕਹਿੰਦਾ ਜਦੋਂ ਵਿਆਹ ਹੋ ਗਿਆ ਤਾਂ ਦੂਜੇ ਤੀਜੇ ਦਿਨ ਜਦੋਂ ਕੁੜੀ ਲੈ ਜਾਂਦੇ ਆ, ਕਹਿੰਦਾ ਦੋ ਚਾਰ ਦਿਨਾਂ ਬਾਅਦ ਅਸੀਂ ਕੁੜੀ ਲੈਣ ਜਾਂਦੇ ਆ, ਕਹਿੰਦਾ ਸਾਡੀ ਉਹਨਾਂ ਨੇ ਬਾਈ ਬੜੀ ਸੇਵਾ ਕੀਤੀ। ਕਹਿੰਦਾ ਉਸ ਤੋਂ ਬਾਅਦ ਉੱਥੇ ਬੈਠਿਆਂ ਬੈਠੀ ਮੇਰਾ ਸਹੁਰਾ ਮੇਰੇ ਪਿਓ ਨੂੰ ਤੇ ਮੈਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਐਂ ਕਰੋ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ, ਵੀ ਕੁੜੀ ਸਾਡੀ ਹੁਸ਼ਿਆਰ ਆ, ਕੁੜੀ ਸਾਡੀ ਹੁਸ਼ਿਆਰ ਆ, ਇਹਨੇ ਆਈਲੈਟਸ ਕਲੀਅਰ ਕਰ ਜਾਣਾ, ਇਹਨੂੰ ਵਧੀਆ ਬੈਂਡ ਆ ਜਾਣੇ ਆ, ਤੇ ਤੁਸੀਂ ਪੈਸਿਆਂ ਦਾ ਅਰੇਂਜਮੈਂਟ ਕਰ ਲਓ, ਤੇ ਜੇ ਕਿਤੇ ਪੈਸੇ ਘਟਦੇ ਹੋਏ ਸਾਨੂੰ ਦੱਸ ਦਿਓ, ਫਿਰ ਅਸੀਂ ਬੈਠੇ ਆ। ਕਹਿੰਦਾ ਚਲੋ ਜੀ, ਜਦੋਂ ਮੇਰੇ ਸਹੁਰੇ ਨੇ ਇੰਨੀ ਗੱਲ ਕਹਿਤੀ ਵੀ ਜੇ ਪੈਸੇ ਘਟਦੇ ਹੋ ਸਾਨੂੰ ਦੱਸ ਦਿਓ, ਅਸੀਂ ਬੈਠੇ ਆ। ਭਰਾਵਾ ਅਸੀਂ ਤਾਂ ਪਿਓ ਪੁੱਤ ਸੋਫਿਆਂ ਤੋਂ ਬੁੜਕ ਬੁੜਕ ਕੇ ਵੱਜ ਗਏ ਵੀ ਯਾਰ ਐਡੇ ਚੰਗੇ ਬੰਦੇ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਅਸੀਂ ਕੁੜੀ ਨੂੰ ਆਈਲੈਟਸ ਕਰਨ ਲਾਤਾ। ਕਹਿੰਦਾ ਹਜੇ ਪੰਦਰਾਂ ਵੀਹ ਦਿਨ ਹੁੰਦੇ ਆ ਮੇਰੀ ਘਰ ਨੂੰ ਆਈਲੈਟਸ ਕਰਨ ਜਾਂਦੀ ਨੂੰ, ਕਹਿੰਦਾ ਮੇਰਾ ਸਹੁਰਾ ਸਾਡੇ ਘਰੇ ਆਉਂਦਾ, ਆ ਕੇ ਇਹ ਗੱਲ ਕਹਿੰਦਾ ਵੀ ਦੇਖੋ ਜੇ ਤਾਂ ਆਪਾਂ ਆਈਲੈਟਸ ਕਰਾ ਕੇ ਕੁੜੀ ਨੂੰ ਬਾਹਰ ਭੇਜਿਆ ਫਿਰ ਤਾਂ ਮੰਨ ਲਓ ਫੀਸਾਂ ਵੀ ਭਰਨੀਆਂ ਪੈਣਗੀਆਂ, ਖਰਚਾ ਵੀ ਵਾਹਵਾ ਹੋ ਜਾਊਗਾ, ਫਿਰ ਮੁੰਡਾ ਜਾਊਗਾ, ਸੌ ਸਿਆਪੇ ਕਰਨੇ ਪੈਣਗੇ, ਫਿਰ ਪਤਾ ਨਹੀਂ ਕਦੋਂ ਪੀਆਰ ਜਾ ਕੇ ਹੋਣਗੇ। ਕਹਿੰਦਾ ਮੇਰਾ ਸਹੁਰਾ ਕਹਿੰਦਾ ਵੀ ਇੱਕ ਸਾਡੇ ਕੋਲੇ ਏਜੰਟ ਆ, ਉਹ ਪੈਂਤੀ ਲੱਖ ਰੁਪਈਆ ਲਊਗਾ ਤੇ ਤੁਹਾਨੂੰ ਦੋਵਾਂ ਨੂੰ ਇੱਥੋਂ ਪੀਆਰ ਕਰਕੇ ਭੇਜੂਗਾ, ਤੁਹਾਨੂੰ ਜਾਂਦੇ ਨੂੰ ਉਧਰ ਕੰਮ ਮਿਲ ਜਾਣਾ ਤੇ ਤੁਸੀਂ ਐਸ਼ ਕਰੋਗੇ। ਐਵੇਂ ਪਹਿਲਾਂ ਤੋਂ ਆਈਲੈਟਸ ਕਰਕੇ ਜਾਓਗੇ, ਫਿਰ ਫੀਸਾਂ ਭਰੋਗੇ, ਫਿਰ ਪੀਆਰ ਹੁੰਦੇ ਫਿਰੋਗੇ, ਤੁਹਾਡੇ ਛੇ ਸੱਤ ਸਾਲ ਖਰਾਬ ਹੋ ਜਾਣੇ ਆ ਤੇ ਉਹਨੇ ਤਿੰਨਾਂ ਮਹੀਨਿਆਂ ਦੇ ਵਿੱਚ ਤੁਹਾਨੂੰ ਪੀਆਰ ਕਰਾ ਕੇ ਇੱਥੋਂ ਭੇਜ ਦੇਣਾ। ਕਹਿੰਦਾ ਹੁਣ ਬੰਦੇ ਨੂੰ ਸਹੁਰੇ ਤੇ ਯਕੀਨ ਹੁੰਦਾ ਹੀ ਆ, ਆਪਾਂ ਸੋਚਦੇ ਆ ਵੀ ਕਿਹੜਾ ਆਪਦੀ ਧੀ ਬਾਰੇ ਮਾੜਾ ਸੋਚ ਸਕਦਾ ਹੈ। ਕਹਿੰਦਾ ਅਸੀਂ ਆਖਿਆ ਕੋਈ ਗੱਲ ਨਹੀਂ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਕਰ ਲੈਂਦੇ ਆ। ਕਹਿੰਦਾ ਚਲੋ ਜੀ, ਮੇਰੇ ਸਹੁਰੇ ਨੇ ਹਫ਼ਤੇ ਕੁ ਬਾਅਦ ਸਾਨੂੰ ਟਾਈਮ ਦਿੱਤਾ ਵੀ ਆਪਾਂ ਏਜੰਟ ਨੂੰ ਮਿਲਣ ਜਾਣਾ। ਕਹਿੰਦਾ ਮੇਰਾ ਪਿਓ ਵੀ ਮੇਰੇ ਨਾਲ ਜਾਂਦਾ, ਮੈਂ ਵੀ ਨਾਲ ਜਾਂਦਾ। ਚਲੋ ਜੀ, ਸਾਨੂੰ ਕਹਿੰਦਾ ਅੰਬਾਲੇ ਲੈ ਜਾਂਦੇ ਆ। ਅੰਬਾਲੇ ਕਹਿੰਦਾ ਬਾਰ-ਬਾਰ ਰੋਡ ਤੇ ਢਾਬੇ ਜੇ ਆਉਂਦੇ, ਉਹ ਢਾਬੇ ਤੇ ਕਹਿੰਦਾ ਏਜੰਟ ਆਉਂਦਾ ਚੰਗੀ ਵੱਡੀ ਗੱਡੀ ਦੇ ਵਿੱਚ। ਚਲੋ ਜੀ, ਏਜੰਟ ਨਾਲ ਸਾਰੀ ਗੱਲਬਾਤ ਹੋ ਜਾਂਦੀ ਆ, ਪੈਂਤੀ ਲੱਖ ਦੇ ਵਿੱਚ ਡੀਲ ਡਨ ਹੋ ਜਾਂਦੀ ਆ। ਉਹ ਕਹਿੰਦਾ ਵੀ ਤਿੰਨਾਂ ਮਹੀਨਿਆਂ ਦੇ ਵਿੱਚ ਅਸੀਂ ਪੀਆਰ ਕਰਾ ਕੇ ਤੋਰ ਦਾਂਗੇ। ਕਹਿੰਦਾ ਭਰਾਵਾ ਸਾਨੂੰ ਪਿਓ ਪੁੱਤਾਂ ਨੂੰ ਬੜਾ ਚਾਅ। ਕਹਿੰਦਾ ਹੁਣ ਬਾਈ ਮੈਨੂੰ ਤਾਂ ਸਾਰਾ ਯਕੀਨ ਆਪਦੇ ਸਹੁਰੇ ਤੇ ਸੀਗਾ, ਕਿਉਂਕਿ ਨਾ ਤਾਂ ਮੇਰੇ ਪਿਓ ਨੂੰ ਇੱਲ ਕੁੱਕੜ ਦਾ ਪਤਾ ਸੀ, ਕਹਿੰਦਾ ਨਾ ਹੀ ਮੈਨੂੰ ਇੱਲ ਕੁੱਕੜ ਦਾ ਪਤਾ ਸੀ, ਅਸੀਂ ਤਾਂ ਸਾਰੀ ਉਮਰ ਪੂਛਾਂ ਹੀ ਮਰੋੜੀਆਂ ਸੀ। ਕਹਿੰਦਾ ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰਾ ਸਹੁਰਾ ਕਹਿੰਦਾ ਵੀ ਤੁਸੀਂ ਐਂ ਕਰੋ, ਤੁਸੀਂ ਪੈਸੇ ਦੀ ਅਰੇਂਜਮੈਂਟ ਕਰੋ। ਕਹਿੰਦਾ ਤੀਹ ਲੱਖ ਰੁਪਈਆ ਐਡਵਾਂਸ ਦੇਣ ਦੀ ਗੱਲ ਹੋ ਗਈ ਤੇ ਪੰਜ ਲੱਖ ਰੁਪਈਆ ਬਾਅਦ ਚ ਦੇਣ ਦੀ ਗੱਲ ਹੋ ਗਈ। ਕਹਿੰਦਾ ਅਸੀਂ ਘਰੇ ਆਏ, ਘਰੇ ਆ ਕੇ ਸੋਚਿਆ ਵੀ ਤੀਹ ਲੱਖ ਦਾ ਇੰਤਜ਼ਾਮ ਕਰਨਾ ਹਨਾ, ਤੇ ਹੁਣ ਕਿਵੇਂ ਕਰੀਏ। ਕਹਿੰਦਾ ਅਸੀਂ ਸੋਚਿਆ ਵੀ ਜ਼ਮੀਨ ਹੀ ਵੇਚਣੀ ਪਊ। ਕਹਿੰਦਾ ਭਰਾਵਾ ਹੁਣ ਦੋ ਕਿੱਲੇ ਘੱਟੋ ਘੱਟ ਵੇਚਣੇ ਪੈਂਦੇ ਸੀ ਸਾਨੂੰ। ਕਹਿੰਦਾ ਗੱਲ ਹੈਗੀ ਆ ਦੋ ਹਜ਼ਾਰ ਪੰਦਰਾਂ ਸੋਲਾਂ ਦੀ। ਕਹਿੰਦਾ ਕਿ ਦੋ ਕਿੱਲੇ ਵੇਚ ਦਈਏ ਫੇਰ ਕੰਮ ਪੂਰਾ ਆਊਗਾ, ਕਿਉਂਕਿ ਸ਼ਾਪਿੰਗ ਵੀ ਕਰਨੀ ਆ, ਟਿਕਟਾਂ ਵੀ ਕਰਾਉਣੀਆਂ, ਸੌ ਕੰਮ ਕਰਨੇ ਆ। ਕਹਿੰਦਾ ਹੁਣ ਅਸੀਂ ਦੋ ਕਿੱਲੇ ਜ਼ਮੀਨ ਵੇਚਣੀ ਲਾਈ, ਕਹਿੰਦਾ ਦੋ ਕਿੱਲੇ ਭਰਾਵਾ ਵਿਕੇ ਨਾ। ਕਹਿੰਦਾ ਫੇਰ ਸਾਨੂੰ ਆਖਰ ਨੂੰ ਉਹ ਸਾਢੇ ਚਾਰ ਕਿੱਲੇ ਸਾਰੇ ਵੇਚਣੇ ਪਏ। ਕਹਿੰਦਾ ਸਾਡੇ ਨਾਲ ਸੇਠਾਂ ਦੀ ਪੈਲੀ ਸੀਗੀ, ਕਹਿੰਦਾ ਉਹ ਕਹਿੰਦੇ ਵੀ ਦੋ ਕਿੱਲੇ ਨਹੀਂ ਲੈਣੇ, ਵੀ ਜੇ ਤਾਂ ਸਾਰੀ ਵੇਚ ਦਿਓ ਫਿਰ ਤਾਂ ਅਸੀਂ ਲੈ ਲਾਂਗੇ, ਨਹੀਂ ਤਾਂ ਅਸੀਂ ਲੈਂਦੇ ਨਹੀਂ। ਕਹਿੰਦਾ ਹੋਰ ਕੋਈ ਗਾਹਕ ਨਹੀਂ ਸੀਗਾ। ਚਲੋ ਜੀ, ਕਹਿੰਦਾ ਸਾਨੂੰ ਮਜਬੂਰੀ ਚ ਆ ਕੇ ਉਹ ਸਾਢੇ ਚਾਰ ਕਿੱਲੇ ਪੈਲੀ ਵੇਚਣੀ ਪੈ ਗਈ। ਕਹਿੰਦਾ ਚਲੋ ਜੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਪੈਲੀ ਵਿਕ ਗਈ, ਰਜਿਸਟਰੀ ਕਰਾ ਕੇ ਅਸੀਂ ਪੈਸੇ ਲੈ ਲਏ। ਕਹਿੰਦਾ ਜੇ ਮੈਂ ਸਹੁਰੇ ਨੂੰ ਕਿਹਾ ਵੀ ਰੈਡੀ ਇਸ ਤਰ੍ਹਾਂ ਕਰਕੇ ਪੈਸੇ ਰੈਡੀ ਹੋ ਗਏ ਆ, ਵੀ ਕਦੋਂ ਆਪਾਂ ਏਜੰਟ ਨੂੰ ਦੇਣ ਜਾਣਾ। ਕਹਿੰਦਾ ਅੱਗੋਂ ਮੇਰਾ ਸਹੁਰਾ ਕਹਿੰਦਾ ਵੀ ਪੁੱਤ ਉਹਨੇ ਨਾ ਤਾਂ ਚੈੱਕ ਲੈਣਾ, ਨਾ ਉਹਨੇ ਅਕਾਊਂਟ 'ਚ ਟਰਾਂਸਫਰ ਕਰਾਉਣੀ ਹੈ ਪੇਮੈਂਟ, ਉਹਨੇ ਕੈਸ਼ ਲੈਣਾ ਆਪਣੇ ਤੋਂ, ਤੇ ਤੂੰ ਕੈਸ਼ ਕਢਾ ਕੇ ਰੱਖ, ਕਿਉਂਕਿ ਕਹਿੰਦਾ ਏਜੰਟਾਂ ਦਾ ਤਾਮਾ ਜਾਮਾ ਵੱਡਾ ਹੁੰਦਾ, ਇਹਨਾਂ ਦੇ ਅਕਾਊਂਟ 'ਚ ਬਹੁਤ ਪੈਸਾ ਆਉਂਦਾ ਜਾਂਦਾ ਰਹਿੰਦਾ, ਮੁੜ ਕੇ ਇਹਨਾਂ ਨੂੰ ਇਨਕਮ ਟੈਕਸ ਵਾਲੇ ਸਿਆਪਾ ਪਾ ਲੈਂਦੇ, ਇਸ ਕਰਕੇ ਕੈਸ਼ ਹੀ ਲੈਂਦੇ ਆ। ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਜੀ, ਕੈਸ਼ ਦੇ ਦੇ। ਕਹਿੰਦਾ ਕਿਉਂਕਿ ਹੁਣ ਮੈਨੂੰ ਤਾਂ ਯਕੀਨ ਸਹੁਰੇ ਤੇ ਸੀ ਨਾ ਆਪਦੇ ਤੇ। ਕਹਿੰਦਾ ਬਈ ਮੈਂ ਕੈਸ਼ ਕਢਾ ਲਿਆ, ਕੈਸ਼ ਕਢਾ ਕੇ ਕਹਿੰਦਾ ਪੈਸੇ ਗੱਡੀ 'ਚ ਰੱਖ ਲਏ। ਤੇ ਕਹਿੰਦਾ ਜਦੋਂ ਏਜੰਟ ਨੂੰ ਪੈਸੇ ਦੇਣ ਜਿਸ ਦਿਨ ਜਾਣਾ ਸੀ ਉਸ ਦਿਨ ਕਹਿੰਦਾ ਮੇਰਾ ਸਹੁਰਾ ਬਹਾਨਾ ਬਣਾ ਕੇ ਲੰਮੇ ਪੈ ਗਿਆ। ਕਹਿੰਦਾ ਵੀ ਮੇਰੇ ਤਾਂ ਛਾਤੀ 'ਚ ਦਰਦ ਬਹੁਤ ਹੋਇਆ, ਮੈਥੋਂ ਨਹੀਂ ਜਾਇਆ ਜਾਣਾ ਪੁੱਤ, ਤੇ ਤੂੰ ਐਂ ਕਰ, ਤੂੰ ਆਪਦੇ ਕਿਸੇ ਯਾਰ ਮਿੱਤਰ ਨੂੰ ਨਾਲ ਲੈ ਜਾ ਤੇ ਮੈਂ ਏਜੰਟ ਨੂੰ ਫੋਨ ਕਰ ਦੇਣਾ, ਉਹ ਉਸੇ ਢਾਬੇ ਤੇ ਆ ਜਾਊਗਾ ਤੇ ਤੁਸੀਂ ਉੱਥੇ ਮਿਲ ਕੇ ਪੈਸੇ ਗਿਣਾ ਕੇ ਇਹਨੂੰ ਫੜਾ ਦਿਓ, ਕੋਈ ਗੱਲ ਨਹੀਂ, ਬਾਕੀ ਜ਼ਿੰਮੇਵਾਰੀ ਮੇਰੀ। ਕਹਿੰਦਾ ਚਲੋ ਜੀ, ਜਿਵੇਂ ਮੈਨੂੰ ਸਹੁਰੇ ਨੇ ਕਿਹਾ ਮੈਂ ਨਾਲ ਆਪਦੇ ਯਾਰ ਮਿੱਤਰ ਨੂੰ ਬਿਠਾਇਆ ਤੇ ਗੱਡੀ ਚੱਕੀ ਤੇ ਤੁਰ ਪਏ। ਕਹਿੰਦਾ ਭਰਾਵਾ ਉੱਥੇ ਜਾ ਕੇ ਏਜੰਟ ਨੂੰ ਮਿਲੇ, ਉਹਨੂੰ ਤੀਹ ਲੱਖ ਰੁਪਈਆ ਗਿਣਾ ਕੇ ਅਸੀਂ ਦੇ ਆਏ। ਉਹ ਕਹਿੰਦਾ ਕੋਈ ਗੱਲ ਨਹੀਂ, ਤਿੰਨਾਂ ਮਹੀਨਿਆਂ ਦੇ ਵਿੱਚ ਤੁਹਾਡੀ ਪੀਆਰ ਆ ਜਾਊਗੀ ਤੇ ਤੁਸੀਂ ਆਪਦੀ ਤਿਆਰੀ ਵੱਟੋ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਚਾਈਂ ਚਾਈਂ ਘਰੇ ਆਇਆ, ਆ ਕੇ ਮੈਂ ਆਪਦੇ ਮਾਂ ਪਿਓ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਏਜੰਟ ਕਹਿੰਦਾ ਵੀ ਤਿਆਰੀ ਵੱਟੋ, ਵੀ ਤੁਹਾਡਾ ਵੀਜ਼ਾ ਤਾਂ ਆਇਆ ਹੀ ਸਮਝੋ ਹਨਾ, ਤੇ ਤੁਸੀਂ ਆਪਦਾ ਇੰਤਜ਼ਾਮ ਕਰ ਲਓ। ਕਹਿੰਦਾ ਬਾਅਦ 'ਚ ਮੈਂ ਆ ਕੇ ਸਹੁਰੇ ਨਾਲ ਗੱਲ ਕੀਤੀ ਵੀ ਡੈਡੀ ਮੈਂ ਪੈਸੇ ਦੇ ਆਇਆ। ਕਹਿੰਦਾ ਕੋਈ ਗੱਲ ਨਹੀਂ ਪੁੱਤ, ਵੀ ਥੋੜਾ ਵੀਜ਼ਾ ਇੱਕ ਸੌ ਇੱਕ ਪਰਸੈਂਟ ਆਊ, ਅੱਗੇ ਉਸ ਏਜੰਟ ਨੇ ਬਹੁਤ ਬੰਦਿਆਂ ਦੇ ਵੀਜ਼ੇ ਲਵਾਏ ਆ। ਕਹਿੰਦਾ ਵੀ ਇੱਕ ਤਾਂ ਸਾਨੂੰ ਉਸ ਬੰਦੇ ਦਾ ਯਕੀਨ ਤਾਂ ਜ਼ਿਆਦਾ ਹੋ ਗਿਆ ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਸਾਡੇ ਸਾਹਮਣੇ ਬਾਹਲੇ ਵੱਡੇ ਸ਼ੋਅ ਕਰਤਾ, ਵੱਡੀਆਂ ਗੱਡੀਆਂ, ਵੱਡੀਆਂ ਕੋਠੀਆਂ ਸ਼ੋਅ ਕਰਤੀਆਂ। ਦੂਜੀ ਗੱਲ ਇਹ ਆ ਕਿ ਸਾਡੇ ਘਰ ਦੇ ਵਿੱਚੋਂ ਕੋਈ ਬਾਹਰ ਨਹੀਂ ਸੀ ਗਿਆ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਵੀ ਬਾਹਰ ਕਿਵੇਂ ਜਾਈਦਾ, ਕੀ ਹਿਸਾਬ ਕਿਤਾਬ ਹੁੰਦਾ, ਕੀ ਗੱਲਾਂ ਬਾਤਾਂ ਹੁੰਦੀਆਂ, ਕੀ ਡਾਕੂਮੈਂਟ ਦੇਖਣੇ ਹੁੰਦੇ, ਸਾਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਸੀ ਪਤਾ। ਹਜੇ ਵਿਆਹ ਨੂੰ ਮੰਨ ਲਓ ਦੋ ਕੁ ਮਹੀਨੇ ਲੰਘੇ ਹੁੰਦੇ ਆ ਤੇ ਮੇਰਾ ਸਹੁਰਾ ਕਹਿੰਦਾ ਵੀ ਤੁਹਾਡੇ ਕੋਲ ਤਾਂ ਇੰਨੀਆਂ ਗਾਵਾਂ ਨੇ ਵੀ ਉਧਰੋਂ ਵੀਜ਼ਾ ਲੱਗ ਜਾਣਾ, ਇਹਨਾਂ ਨੇ ਬਾਹਰ ਚਲੇ ਜਾਣਾ, ਮੁੜ ਕੇ ਗਾਵਾਂ ਨੂੰ ਕਿਹਨੇ ਸਾਂਭਣਾ, ਤੇ ਤੁਸੀਂ ਐਂ ਕਰੋ ਤੁਸੀਂ ਗਾਵਾਂ ਗੂਵਾਂ ਵੀ ਵਿੱਚੋਂ ਵੇਚ ਦਿਓ, ਵੀ ਗਾਵਾਂ ਘੱਟ ਕਰ ਲਿਓ। ਕਹਿੰਦਾ ਸਾਡੇ ਕੋਲ ਤੀਹ ਪੈਂਤੀ ਗਾਵਾਂ ਸੀ, ਚਲੋ ਜੀ ਅਸੀਂ ਵੀਹ ਗਾਵਾਂ ਵੀ ਕਹਿੰਦਾ ਵੇਚਤੀਆਂ, ਵੀ ਪੰਦਰਾਂ ਕੁ ਗਾਵਾਂ ਰੱਖ ਲਈਆਂ, ਵੀ ਇੰਨੇ ਕੁ ਬਾਪੂ ਪਿੱਛੋਂ ਸਾਂਭ ਲੂਗਾ, ਕੋਈ ਨਿੱਕਾ ਮੋਟਾ ਨਾਲ ਸੀਰੀ ਰੱਖ ਦਿਆਂਗੇ, ਤੇ ਬਾਕੀ ਕਹਿੰਦਾ ਅਸੀਂ ਵੀਹ ਗਾਵਾਂ ਵੀ ਵੇਚਤੀਆਂ। ਸਾਢੇ ਚਾਰ ਕਿੱਲੇ ਪੈਲੀ ਵੀ ਵਿਕ ਗਈ, ਵੀਹ ਕਹਿੰਦਾ ਗਾਵਾਂ ਵੀ ਵੇਚਤੀਆਂ। ਕਹਿੰਦਾ ਜਿਹੜੇ ਅਸੀਂ ਵੀਹ ਗਾਵਾਂ ਵੇਚੀਆਂ, ਕਹਿੰਦਾ ਉਹ ਹੁਣ ਪੈਸੇ ਕਹਿੰਦਾ ਅਸੀਂ ਬੈਂਕ 'ਚ ਰੱਖਣੇ ਸੀਗੇ, ਤੇ ਜਿਹੜੇ ਜ਼ਮੀਨ ਦੇ ਪੈਸੇ ਵਧੇ ਸੀ ਅਸੀਂ ਉਹ ਬੈਂਕ 'ਚ ਰੱਖਣੇ ਸੀਗੇ। ਉਹ ਕੀ ਹੁੰਦਾ ਕਿ ਮੇਰਾ ਸਹੁਰਾ ਕਹਿੰਦਾ ਵੀ ਸਾਨੂੰ ਦਸ ਕੁ ਲੱਖ ਰੁਪਈਆ ਚਾਹੀਦਾ ਹਫ਼ਤੇ ਕੁ ਲਈ, ਵੀ ਸਾਨੂੰ ਦਸ ਕੁ ਲੱਖ ਰੁਪਈਆ ਦੇ ਦਿਓ ਤੇ ਜਿਹੜੀ ਬਣਦੀ ਵਿਆਜ ਤੁਹਾਨੂੰ ਦੇ ਦਾਂਗੇ। ਤੇ ਅਸੀਂ ਕਿਹਾ ਵੀ ਹਫ਼ਤੇ ਦੀ ਤਾਂ ਕਾਹਦੀ ਵਿਆਜ ਲਵਾਂਗੇ। ਕਹਿੰਦਾ ਚਲੋ ਜੀ ਮੇਰਾ ਸਹੁਰਾ ਮੇਰੇ ਤੋਂ ਉਹ ਦਸ ਲੱਖ ਰੁਪਈਆ ਉਧਾਰਾ ਵੀ ਲੈ ਜਾਂਦਾ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਏਜੰਟ ਨੂੰ ਵੀ ਤੀਹ ਲੱਖ ਦਿੱਤਾ ਜਾਂਦਾ, ਦਸ ਲੱਖ ਮੇਰਾ ਸਹੁਰਾ ਸਾਡੇ ਤੋਂ ਉਧਾਰਾ ਲੈ ਜਾਂਦਾ ਹਫ਼ਤੇ ਵਾਸਤੇ, ਤੇ ਪੈਸੇ ਜਿਸ ਦਿਨ ਕਹਿੰਦਾ ਉਧਾਰੇ ਲੈ ਕੇ ਜਾਂਦਾ ਉਸ ਤੋਂ ਦੂਜੇ ਦਿਨ ਕਹਿੰਦਾ ਮੇਰੀ ਘਰ ਵਾਲੀ ਪੇਕੇ ਚਲੀ ਜਾਂਦੀ ਆ, ਕਹਿੰਦੀ ਮੈਂ ਉੱਥੇ ਚਾਰ ਪੰਜ ਦਿਨ ਰਹਿ ਕੇ ਆਉਣਾ। ਕਿ ਮੈਂ ਕਿਹਾ ਵੀ ਚੱਲ ਰਹਿ ਆ ਕੋਈ ਗੱਲ ਨਹੀਂ। ਕਹਿੰਦਾ ਦੋ ਦਿਨ ਮੇਰੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਹਿੰਦੀ ਆ, ਤੇ ਦੋ ਦਿਨਾਂ ਬਾਅਦ ਕਹਿੰਦਾ ਨੰਬਰ ਇਹਦਾ ਬੰਦ ਹੋ ਜਾਂਦਾ। ਕਹਿੰਦਾ ਚਲੋ ਜੀ ਮੈਂ ਫੋਨ ਲਾਵਾਂ ਬੰਦ, ਫੋਨ ਲਾਵਾਂ ਬੰਦ, ਜੇ ਮੈਂ ਸਹੁਰੇ ਦਾ ਨੰਬਰ ਲਾਵਾਂ ਸਹੁਰੇ ਦਾ ਨੰਬਰ ਬੰਦ। ਕਹਿੰਦਾ ਵੀ ਉਸ ਤੋਂ ਬਾਅਦ ਮੈਂ ਸੋਚਿਆ ਵੀ ਸਾਰੇ ਟੱਬਰ ਦੇ ਕਿਵੇਂ ਨੰਬਰ ਬੰਦ ਹੋ ਗਏ, ਵੀ ਸੁੱਖ ਤਾਂ ਹੋਵੇ ਸੀ। ਕਹਿੰਦਾ ਚਲੋ ਜੀ ਮੈਂ ਦੋ ਕੁ ਦਿਨ ਹੋਰ ਇੰਤਜ਼ਾਰ ਕੀਤਾ ਵੀ ਸ਼ਾਇਦ ਕੋਈ ਮੋਬਾਈਲ ਟੁੱਟ ਗਿਆ ਹੋਊਗਾ ਜਾਂ ਸੌ ਕੋਈ ਪ੍ਰੋਬਲਮ ਹੋ ਜਾਂਦੀ ਆ। ਤੇ ਫਿਰ ਕਹਿੰਦਾ ਮੈਂ ਸਹੁਰਿਆਂ ਦੇ ਉੱਥੇ ਘਰੇ ਜਾਂਦਾ। ਕਹਿੰਦਾ ਵੀ ਜਦੋਂ ਮੈਂ ਸਹੁਰਿਆਂ ਦੇ ਘਰ ਜਾਂਦਾ, ਮੈਂ ਜਾ ਕੇ ਕੀ ਦੇਖਦਾ ਵੀ ਉੱਥੇ ਵੱਡਾ ਸਾਰਾ ਜਿੰਦਰਾ ਵੱਜਾ ਪਿਆ, ਘਰੇ ਉਹਨਾਂ ਦੇ ਕੋਈ ਜੀ ਨਹੀਂਗਾ। ਕਹਿੰਦਾ ਵੀ ਆਂਢ ਗੁਆਂਢ ਤੋਂ ਮੈਂ ਪੁੱਛਿਆ ਵੀ ਭਾਈ ਜਿਹੜੇ ਇੱਥੇ ਬੰਦੇ ਰਹਿੰਦੇ ਸੀਗੇ ਉਹ ਕਿੱਧਰ ਗਏ, ਕਿ ਛੇ ਸੱਤ ਮਹੀਨੇ ਪਹਿਲਾਂ ਇੱਥੇ ਆਏ ਸੀਗੇ, ਹੁਣ ਤਾਂ ਸਾਨੂੰ ਪਤਾ ਹੀ ਨਹੀਂ ਵੀ ਉਹ ਕੌਣ ਨੇ, ਕਿੱਥੋਂ ਨੇ, ਇੱਥੋਂ ਦੇ ਤਾਂ ਉਹ ਹੈ ਹੀ ਨਹੀਂਗੇ, ਵੀ ਉਹਨਾਂ ਨੇ ਤਾਂ ਕਿਰਾਏ ਤੇ ਕੋਠੀ ਲਈ ਸੀਗੀ। ਕਹਿੰਦਾ ਯਾਰ ਮੈਂ ਮਾਰਿਆ ਮੱਥੇ ਨੂੰ ਹੱਥ ਕਿ ਆਹ ਕੀ ਬਣ ਗਿਆ, ਵੀ ਆਹ ਭਾਣਾ ਕੀ ਵਾਪਰ ਗਿਆ, ਵੀ ਇਹਨਾਂ ਦਾ ਤਾਂ ਕੋਈ ਅਤਾ ਪਤਾ ਹੀ ਨਹੀਂ ਹੈਗਾ, ਵੀ ਇਹ ਤਾਂ ਕੋਠੀ ਉਹਨਾਂ ਦੀ ਕਿਰਾਏ ਤੇ ਸੀ, ਜਿਹੜੀਆਂ ਗੱਡੀਆਂ ਗੁੱਡੀਆਂ ਸੀ ਉਹਨਾਂ ਕੋਲੇ, ਕਹਿੰਦਾ ਭਾਈ ਉਹ ਵੀ ਕਿਰਾਏ ਕਰੂਏ ਤੇ ਸੀ, ਉਹ ਵੀ ਗੱਡੀਆਂ ਗੁੱਡੀਆਂ ਸਾਰੀਆਂ ਮੋੜ ਮਾੜ ਗਏ। ਕਹਿੰਦਾ ਚਲੋ ਜੀ ਮੈਂ ਘਰੇ ਆ ਕੇ ਤੇ ਪਿਓ ਨੂੰ ਦੱਸਿਆ ਵੀ ਆਪਣੇ ਨਾਲ ਠੱਗੀ ਹੋ ਗਈ। ਉਹ ਕਹਿੰਦਾ ਵੀ ਕਿਵੇਂ? ਉਹ ਕਹਿੰਦਾ ਵੀ ਨਾ ਤਾਂ ਉੱਥੇ ਕੁੜੀ ਆ, ਨਾ ਹੀ ਉਹਨਾਂ ਦੇ ਘਰ ਦਾ ਕੋਈ ਜੀ ਆ ਵੀ ਉਸ ਦੇ ਜਿੰਦਰੇ ਵੱਜੇ ਪਏ ਆ, ਤੇ ਨਾ ਹੀ ਉਹਨਾਂ ਦਾ ਕੋਈ ਨੰਬਰ ਲੱਗਦਾ, ਸਵਿਚ ਆਫ ਹੋਏ ਪਏ ਆ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਅਸੀਂ ਥਾਣੇ ਗਏ, ਉਹਨਾਂ ਨੇ ਮਾੜੀ ਮੋਟੀ ਇਨਕੁਆਇਰੀ ਕੀਤੀ, ਕਹਿੰਦਾ ਉੱਥੇ ਵੀ ਸਾਡਾ ਕੁਝ ਨਹੀਂ ਨਿਬੜਿਆ। ਉਸ ਤੋਂ ਬਾਅਦ ਗਾਂਹ ਦੀ ਗਾਂਹ ਅਸੀਂ ਪੜਤਾਲ ਕਰਦੇ ਰਹੇ ਕਰਦੇ ਰਹੇ, ਵਿੱਚ ਬੰਦੇ ਬੰਦੇ ਹੋਰ ਪੈ ਗਏ। ਕਹਿੰਦਾ ਉਸ ਤੋਂ ਬਾਅਦ ਬਾਈ ਜੀ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਕੁੜੀ ਦਾ ਮਾਂ ਪਿਓ ਸੀਗਾ ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਸੀ, ਕਿਉਂਕਿ ਕੁੜੀ ਦਾ ਭਰਾ ਪਹਿਲਾਂ ਕੈਨੇਡਾ ਦੇ ਵਿੱਚ ਪੱਕਾ ਸੀਗਾ। ਜਿਹੜੀ ਕੁੜੀ ਸੀ ਉਹਦਾ ਆਈਲੈਟਸ ਕਰਕੇ ਉਹਦਾ ਵੀਜ਼ਾ ਲੱਗਾ ਹੋਇਆ ਸੀਗਾ।
ਤੇ ਉਹਨੇ ਦੋ ਚਾਰ ਮਹੀਨੇ ਰੁਕ ਕੇ ਕੈਨੇਡਾ ਜਾਣਾ ਸੀਗਾ ਤੇ ਉਹ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ ਸਾਡੇ ਨਾਲ ਸਾਰੀ ਗੇਮ ਖੇਡਤੀ। ਉਹਨਾਂ ਦੋ ਚਾਰ ਮਹੀਨਿਆਂ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਕੁੜੀ ਦਾ ਰਿਸ਼ਤਾ ਕਰਕੇ ਵਿਆਹ ਕਰਤਾ ਤੇ ਸਾਡੀ ਜ਼ਮੀਨ ਵਿਕਾ ਕੇ ਜਿਹੜਾ ਉਹ ਤੀਹ ਲੱਖ ਏਜੰਟ ਨੂੰ ਦਵਾਇਆ ਸੀ, ਉਹ ਏਜੰਟ ਵੀ ਉਹਨਾਂ ਦਾ ਆਪਦਾ ਹੀ ਬੰਦਾ ਸੀਗਾ। ਉਹ ਤੀਹ ਲੱਖ ਰੁਪਈਆ ਵੀ ਉਹ ਨਾਲ ਲੈ ਗਏ। ਜਿਹੜਾ ਦਸ ਲੱਖ ਉਧਾਰਾ ਸੀਗਾ, ਸਾਡੀ ਗਾਵਾਂ ਗੂਵਾਂ ਵਿਕਾ ਕੇ ਲਿਆ, ਉਹ ਵੀ ਕਹਿੰਦਾ ਨਾਲ ਲੈ ਗਏ। ਕਹਿੰਦਾ ਵੀ ਹੁਣ ਉਹ ਜਿਹੜਾ ਸੱਸ ਸਹੁਰਾ ਮੇਰਾ, ਉਹ ਵੀ ਕੈਨੇਡਾ ਭੱਜ ਗਏ ਆ ਤੇ ਜਿਹੜੀ ਉਹ ਕੁੜੀ ਸੀ, ਕਹਿੰਦਾ ਉਹ ਵੀ ਕੈਨੇਡਾ ਭੱਜ ਗਈ। ਕਹਿੰਦਾ ਬਈ ਫਿਰ ਮੈਂ ਸ਼ਰਮ ਦਾ ਮਾਰਾ ਹੁਣ ਪਿੰਡ 'ਚ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ, ਮੇਰੇ ਨਾਲ ਬਣਿਆ ਕੀ। ਕਹਿੰਦਾ ਬਈ ਫਿਰ ਮੈਂ ਕਿਸੇ ਏਜੰਟ ਨੂੰ ਪੈਸੇ ਦੇ ਕੇ, ਕਹਿੰਦਾ ਬਾਈ ਮੈਂ ਮਲੇਸ਼ੀਆ ਆ ਕੇ ਬਹਿ ਗਿਆ। ਤੇ ਬਾਈ ਕਹਿੰਦਾ ਵੀ ਮੇਰੀ ਇਹ ਹੱਡ ਬੀਤੀ ਸ਼ੇਅਰ ਜ਼ਰੂਰ ਕਰੀਂ ਤਾਂ ਜੋ ਲੋਕ ਵੱਧ ਤੋਂ ਵੱਧ ਸੁਚੇਤ ਹੋਣ ਕਿ ਬਾਈ ਇਕੱਲੇ ਆਈਲੈਟਸ ਪਿੱਛੇ ਨਾ ਤੁਰੇ ਫਿਰਿਆ ਕਰੋ, ਕੱਲਾ ਕੈਨੇਡਾ ਕੈਨੇਡਾ ਨਾ ਕਰੀ ਜਾਇਆ ਕਰੋ। ਪਹਿਲਾਂ ਜੇ ਤੁਸੀਂ ਕਿਤੇ ਬਗਾਨੇ ਥਾਂ ਤੇ ਰਿਸ਼ਤਾ ਕਰ ਰਹੇ ਹੋ ਓਪਰੇ ਬੰਦਿਆਂ ਦੇ ਵਿੱਚ, ਤਾਂ ਬਈ ਪੁੱਛ ਪੜਤਾਲ ਮੁੰਡੇ ਵਾਲਿਓ ਤੁਸੀਂ ਵੀ ਕਰ ਲਿਆ ਕਰੋ ਕਿ ਭਾਈ ਇਹ ਘਰ ਇਹਨਾਂ ਦਾ ਹੀ ਆ, ਜਿਹੜੀਆਂ ਗੱਡੀਆਂ ਚੱਕੀ ਫਿਰਦੇ ਆ ਇਹਨਾਂ ਦੀਆਂ ਹੀ ਆ। ਕਿਤੇ ਤੁਸੀਂ ਨਾ ਇਹੋ ਜਿਹੀ ਠੱਗੀ ਮਰਾ ਲਿਓ ਤੇ ਮੁੜ ਕੇ ਹੱਥ ਲਾਲਾ ਵੇਖੋਗੇ ਵੀ ਸਾਡੇ ਨਾਲ ਬਣਿਆ ਕੀ। ਪਹਿਲਾਂ ਤਾਂ ਸੁਣਿਆ ਸੀ ਮੁੰਡੇ ਵਾਲੇ ਠੱਗੀਆਂ ਮਾਰਦੇ ਆ, ਪਰ ਬਈ ਹੁਣ ਕੁਝ ਕੁ ਬੰਦੇ ਇੰਨੇ ਕੁ ਗਿਰ ਗਏ ਆ ਕਿ ਆਪਦੀਆਂ ਧੀਆਂ ਦਾ ਸੌਦਾ ਕਰਨ ਲੱਗਿਆ ਮਿੰਟ ਲਾਉਂਦੇ ਆ, ਕਿਉਂਕਿ ਉਹਨਾਂ ਦਾ ਪਹਿਲਾਂ ਸਾਰੇ ਟੱਬਰ ਦਾ ਵੀਜ਼ਾ ਬਈ ਕੈਨੇਡਾ ਦਾ ਲੱਗਾ ਹੋਇਆ ਸੀਗਾ। ਉਹਨਾਂ ਕੋਲੇ ਦੋ ਚਾਰ ਮਹੀਨੇ ਦਾ ਟਾਈਮ ਸੀਗਾ, ਉਹਨਾਂ ਨੇ ਉਹ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਹੀ ਉਹ ਸਾਰੀ ਗੇਮ ਖੇਡਤੀ ਤੇ ਨਾਲੇ ਮੁੰਡੇ ਵਾਲਿਆਂ ਦੀ ਸਾਰੀ ਜ਼ਮੀਨ ਵਿਕਾਤੀ, ਨਾਲੇ ਉਹਨਾਂ ਨਾਲ ਚਾਲੀ ਲੱਖ ਦੀ ਠੱਗੀ ਮਾਰ ਕੇ ਫੁਰ ਹੋ ਗਏ। ਮੁੜ ਕੇ ਉਹਨਾਂ ਦਾ ਕੱਖ ਵੀ ਨਹੀਂ ਬਣਿਆ। ਬਣਨਾ ਕੀ ਸੀਗਾ, ਕਿਉਂਕਿ ਮੁੰਡੇ ਵਾਲਿਆਂ ਕੋਲੇ ਬਾਈ ਜੀ ਕੋਈ ਪ੍ਰੂਫ ਹੀ ਨਹੀਂ ਸੀਗਾ। ਤੀਹ ਲੱਖ ਰੁਪਏ ਆਪਣਾ ਏਜੰਟ ਨੂੰ ਵੀ ਕੈਸ਼ ਦਵਾਤਾ, ਦਸ ਲੱਖ ਰੁਪਏ ਸਹੁਰਾ ਘਰੋਂ ਆ ਕੇ ਫਿਰ ਕੈਸ਼ ਲੈ ਗਿਆ ਤੇ ਮੁੰਡੇ ਵਾਲੇ ਜਮਾਂ ਬਾਈ ਜੀ ਵਿਹਲੇ ਕਰਤੇ। ਉਹ ਹੁਣ ਜਾ ਕੇ ਵਿਚਾਰਾ ਮਲੇਸ਼ੀਆ ਬੈਠਾ, ਉੱਥੇ ਦਿਹਾੜੀਆਂ ਕਰਦਾ ਫਿਰਦਾ। ਇਸ ਕਰਕੇ ਅੱਖਾਂ ਮੀਟ ਕੇ ਕੱਲਾ ਕੈਨੇਡਾ ਕੈਨੇਡਾ ਨਾ ਕਰੀ ਜਾਇਆ ਕਰੋ, ਕੱਲੀ ਆਈਲੈਟਸ ਆਈਲੈਟਸ ਵਾਲੀ ਕੁੜੀ ਨਾ ਕਰੀ ਜਾਇਆ ਕਰੋ। ਕੁੜੀ ਵਾਲਿਆਂ ਦੀ ਪੂਰੀ ਪੁੱਛ ਪੜਤਾਲ, ਕੁੜੀ ਦੇ ਸਾਰੇ document, passport A to Z ਸਾਰੀਆਂ ਚੀਜ਼ਾਂ ਦੇਖਿਆ ਕਰੋ, ਫਿਰ ਰਿਸ਼ਤਾ ਕਰਿਆ ਕਰੋ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।